ਹਾਂਜੀ ਦੋਸਤੋ, ਆ ਜੋ ਅਸੀਂ ਕੋਠੀ ਦਿਖਾ ਰਹੇ ਹਾਂ ਤੁਹਾਨੂੰ, ਇਹ ਸਿੰਗਲ ਪੋਰਸ਼ਨ ਦੀ ਕੋਠੀ ਹੈ ਜੀ। ਦੇਖਣ ਨੂੰ ਡਬਲ ਪੋਰਸ਼ਨ ਦੀ ਲੱਗਦੀ ਹੈ। ਹਜ਼ਾਰ ਸਕੁਅਰ ਫੁੱਟ ਏਰੀਆ ਜੀ ਇਹ ਸਾਰਾ। ਤੇ ਆਹ ਦੇਖੋ ਬਾਈ, ਮਮਟੀ ਵਗੈਰਾ ਛੱਤੀ ਹੋਈ ਆ, ਪਲਸਤਰ ਤੱਕ ਕੋਠੀ ਸਾਰੀ ਰੈਡੀ ਆ। ਤੇ ਬਾਈ ਕਹਿੰਦਾ ਸਾਢੇ ਸੱਤ ਲੱਖ, ਸੱਤ ਲੱਖ ਰੁਪਈਆ ਲੱਗਿਆ ਸਾਰਾ ਹੀ। ਸੱਤ ਲੱਖ ਰੁਪਏ ਦੇ ਵਿੱਚ ਪਲਸਤਰ ਹੋ ਗਈ ਕੋਠੀ ਜੀ, ਤੇ ਲਾਈਟ ਵਗੈਰਾ ਸਾਰੀ ਫਿਟਿੰਗ ਵਗੈਰਾ ਹੋ ਕੇ ਲਾਈਟ ਦੀ। ਤੇ ਬਾਈ ਅੰਦਰੋਂ ਥੋੜ੍ਹਾ ਜਿਹਾ ਕੰਮ ਚੱਲ ਰਿਹਾ ਸੀ ਨਾ, ਅਸੀਂ ਪੱਥਰ ਵਗੈਰਾ ਲੱਗੇ ਤੋਂ ਦੁਬਾਰਾ ਵੀਡੀਓ ਵੀ ਪਾਵਾਂਗੇ ਜਦੋਂ ਜੋੜੀਆਂ ਵਗੈਰਾ ਲੱਗ ਗਈਆਂ। ਇੱਕ ਵਾਰੀ ਪਲਸਤਰ ਹੋਈ ਹੈ ਕੋਠੀ ਸਾਰੀ ਬਣ ਕੇ, ਉੱਪਰ ਜਾਲੀ ਜੂਲੀ ਸਾਰਾ ਡਿਜ਼ਾਈਨਿੰਗ ਹੋ ਕੇ ਤੇ ਤਿਆਰ ਹੋਈ ਆ ਬਾਈ। ਸੱਤ ਲੱਖ ਰੁਪਈਆ ਲੱਗਿਆ ਭਰਾ ਕਹਿੰਦਾ, ਤੇ ਹਜ਼ਾਰ ਸਕੁਅਰ ਫੁੱਟ ਏਰੀਆ। ਬਾਈ ਦੇ ਛੋਟੀ ਜਿਹੀ ਫੈਮਿਲੀ ਆ, ਫੈਮਿਲੀ ਦੇ ਵਿੱਚ ਬਾਈ ਆਪ ਹੈਗਾ, ਬਾਈ ਦੇ ਬੱਚੇ ਆ ਤੇ ਮਾਂ ਪਿਓ ਨੇਗੇ। ਐਡੀ ਕੁ ਫੈਮਿਲੀ ਵਾਸਤੇ ਭਰਾ ਆਪਾਂ ਪਹਿਲਾਂ ਵੀ ਛੋਟੀਆਂ ਸਿੰਗਲ ਪੋਰਸ਼ਨ ਦੀਆਂ ਕੋਠੀਆਂ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਤਾਂ ਬਾਈ ਆਪਾਂ ਤਾਂ ਇਹੀ ਕਹਿੰਦੇ ਹੁੰਦੇ ਆ ਵੀ ਜਦੋਂ ਕਿਸੇ ਭਰਾ ਨੇ ਕੋਠੀ ਬਣਾਉਣੀ ਹੈ ਇੱਕ ਛੋਟੀ ਜਿਹੀ ਫੈਮਿਲੀ ਵਾਸਤੇ, ਤਾਂ ਹਜ਼ਾਰ ਕੁ ਸਕੁਅਰ ਫੁੱਟ ਏਰੀਆ ਬਣਾਓ, ਤਾਂ ਤਾਂ ਜੋ ਜਦੋਂ ਮੰਨ ਕੇ ਚਲੋ ਜਿਵੇਂ ਇਹ ਕੋਠੀ ਤੇ ਸੱਤ ਲੱਖ ਰੁਪਇਆ ਲੱਗਿਆ, ਤਾਂ ਇਹਦੇ ਵਿੱਚ ਪੱਥਰ ਲੱਗ ਕੇ, ਜੋੜੀਆਂ ਲੱਗ ਕੇ ਡੇਢ ਕੁ ਲੱਖ ਰੁਪਇਆ ਹੋਰ ਲੱਗਣਾ ਬਾਈ। ਤੇ ਸਾਰਾ ਜ਼ੋਰ ਮਾਰ ਕੇ ਸਾਢੇ ਕੁ ਅੱਠ ਲੱਖ ਰੁਪਏ ਤੇ ਜਾਊਗੀ ਬਾਈ ਸਾਰਾ ਬਜਟ। ਜਮਾਂ ਜਾਇਜ਼ ਆ ਬਾਈ, ਇੰਨਾ ਕੁ ਬੰਦਾ ਐਫਰਟ ਕਰ ਸਕਦਾ ਹਨਾ। ਤੇ ਜ਼ਿਆਦਾ ਬਾਈ ਕਿਉਂਕਿ ਘਰ ਕੋਈ ਆਮਦਨ ਤਾਂ ਦਿੰਦਾ ਨਹੀਂ ਹਨਾ। ਦੇਖੋ ਜੇ ਕਿਸੇ ਕੋਲ ਦੋ ਰੁਪਏ ਜ਼ਿਆਦਾ ਨੇ ਤਾਂ ਉਹ ਲਾ ਸਕਦੇ ਹਾਂ ਆਪਾਂ, ਤਾਂ ਕੋਈ ਦਿੱਕਤ ਨਹੀਂ, ਉਦੋਂ ਲਾ ਸਕਦੇ ਹਾਂ। ਤੇ ਬਾਈ ਕਹਿੰਦਾ ਵੀ ਆਪਾਂ ਬਾਈ ਇਕੱਲੇ ਜਾਣੇ, ਆਪਾਂ ਹਜ਼ਾਰ ਸਕੁਅਰ ਫੁੱਟ ਏਰੀਆ ਬਣਾਉਣਾ ਸੀ, ਇੰਨਾ ਕੁ ਬਣਾ ਲਿਆ ਤੇ ਆਪਾਂ ਆਰਾਮ ਨਾਲ ਪੱਥਰ ਤੇ ਜੋੜੀਆਂ ਲਾ ਲਾਂਗੇ। ਤੇ ਆਹ ਦੇਖੋ ਬਾਈ, ਕੰਮ ਬਹੁਤ ਸੋਹਣਾ ਕੀਤਾ ਮਿਸਤਰੀ ਨੇ, ਮਿਸਤਰੀ ਦਾ ਨੰਬਰ ਵੀ ਪਾਵਾਂਗੇ। ਤੇ ਬਾਈ ਨੇ ਕੋਰਾਂ ਕੂਰਾਂ ਐ ਜਮਾਂ ਟਿਕਾਈਆਂ ਪਈਆਂ ਨੇ। ਤੇ ਆਹ ਦੇਖੋ ਉੱਪਰ ਤੋਂ ਲਾ ਕੇ ਬਹੁਤ ਘੈਂਟ ਡਿਜ਼ਾਈਨ ਬਾਈ, ਕਲਾਸੀਕਲ ਲੁੱਕ ਦਿੱਤੀ ਹੈ ਕੋਠੀ ਨੂੰ। ਤੇ ਉੱਪਰ ਮਮਟੀ ਵਗੈਰਾ ਇਦਾਂ ਛੱਤੀ ਹੈ, ਉਹਦੇ ਉੱਪਰ ਵੀ ਜਾਲੀ ਲੱਗੀ ਹੋਈ ਆ। ਤੁਸੀਂ ਬਾਹਰੋਂ ਤੁਹਾਨੂੰ ਦਿਖਾਇਆ ਜਦੋਂ ਦੇਖੀ ਸੀ ਹਨਾ। ਤੇ ਵੀ ਡਬਲ ਪੋਰਸ਼ਨ ਲੱਗਦੀ ਹੈ ਕੋਠੀ ਜਦੋਂ ਬਾਹਰੋਂ ਸੜਕ ਤੇ ਆਪਾਂ ਦੇਖਦੇ ਹਾਂ। ਬਾਈ ਅੰਦਰ ਤੋਂ ਵੀ ਬਾਅਦ ਚ ਵੀਡੀਓ ਪਾਵਾਂਗੇ ਸਾਰੀ, ਇੱਕ ਵਾਰੀ ਕੰਮ ਚੱਲ ਰਿਹਾ, ਅੰਦਰ ਖਲਾਰਾ ਜਿਹਾ ਪੈ ਰਿਹਾ ਸੀ। ਚਲੋ ਆਪਾਂ ਆਖਿਆ ਚਲੋ ਬਾਹਰੋਂ ਡਿਜ਼ਾਈਨ ਦਿਖਾਉਣ ਵਾਲਾ ਬਾਈ ਉਹਨਾਂ ਨੂੰ ਦਿਖਾਈਏ। ਚਲੋ ਕਿਸੇ ਭਰਾ ਨੇ ਕੋਠੀ ਬਣਾਉਣੀ ਹੁੰਦੀ ਹੈ ਤਾਂ ਆਪਾਂ ਇਦਾਂ ਦਾ ਡਿਜ਼ਾਈਨ ਬਾਹਰੋਂ ਬਣਾ ਸਕਦੇ ਹਾਂ ਆਪਣੀ ਕੋਠੀ ਦਾ ਹਨਾ। ਤੇ ਬਾਈ ਛੋਟੀ ਫੈਮਿਲੀ ਵਾਸਤੇ ਬਾਈ ਇੱਕ ਵਾਰੀ ਫੇਰ ਕਹਿੰਦੇ ਆ, ਛੋਟੀ ਫੈਮਿਲੀ ਵਾਸਤੇ ਬਾਈ ਘੱਟ ਬਜਟ ਦੀ ਥੋੜਾ ਏਰੀਆ, ਬਹੁਤ ਸੋਹਣੀ ਕੋਠੀ ਹੈ ਬਾਈ। ਤੇ ਵੀਡੀਓ ਨੂੰ ਸ਼ੇਅਰ ਕਰਿਓ ਭਰਾ ਜਿਹਨੂੰ ਜਿਹਨੂੰ ਕੋਠੀ ਸੋਹਣੀ ਲੱਗੀ। ਤੇ ਆਪਾਂ ਅੱਗੇ ਤੋਂ ਵੀ ਤੁਹਾਡੇ ਵਾਸਤੇ ਇਦਾਂ ਦੀਆਂ ਕੋਠੀਆਂ ਲੈ ਕੇ ਆਉਂਦੇ ਰਵਾਂਗੇ। ਤੇ ਆਪਣੇ ਪੇਜ ਨੂੰ ਜਰੂਰ ਫੋਲੋ ਕਰ ਲਿਓ, ਫੇਸਬੁੱਕ ਪੇਜ ਨੂੰ, ਤੇ YouTube ਤੇ ਵੀ ਆਪਣਾ ਹੋਮ ਡਿਜ਼ਾਈਨਰ ਦੇ ਨਾਮ ਤੇ ਬਾਈ ਪੇਜ ਆ, ਤੇ ਉਹਨੂੰ ਸਬਸਕ੍ਰਾਈਬ ਕਰ ਲਿਓ ਬਾਈ। ਤੇ ਇੰਸਟਾਗ੍ਰਾਮ ਤੇ ਵੀ ਬਾਈ ਪੇਜ ਨੂੰ ਫੋਲੋ ਕਰ ਲਿਓ। ਤੇ ਕਿਵੇਂ ਲੱਗੀ ਕੋਠੀ ਕਮੈਂਟਾਂ 'ਚ ਜਰੂਰ ਦੱਸਿਓ ਮੇਰਾ ਭਰਾ। ਧੰਨਵਾਦ ਜੀ।